ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮਸ਼ਹੂਰ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਸ਼ਹੂਰ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਆ ਜਿਹੜਾ ਮਿੱਤਰੋ, ਲੰਡੇ ਸਮਾਲਸਰ ਰੋਡੇ ਇਹ ਆਪਸ ਦੇ ਵਿੱਚ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਇੱਕ ਗਾਂ ਵਿਕਾਊ ਆ ਬਾਈ ਹੁਣਾਂ ਦੇ ਕੋਲੇ ਮਿੱਤਰੋ। ਕਰੋਸ ਬਰੀਡ ਦੇ ਵਿੱਚ ਚੰਗੇ ਦੁੱਧ ਦੀ ਮਾਲਕਣ, ਚੰਗੇ ਢਾਂਚੇ ਦੀ, ਚੰਗੇ ਸਰੀਰਕ ਵਾਲੇ ਪੱਖ ਤੋਂ ਮਜ਼ਬੂਤ ਅੰਗਾਂ ਦੇ ਵਿੱਚ ਗਾਂ ਮਿੱਤਰੋ ਤੁਹਾਨੂੰ ਵਿਖਾਉਣੀ ਹੈ। ਜਿਹੜੇ ਭਰਾ ਗਰਮੀ ਤੋਂ ਰਹਿਤ ਅੰਗ ਵਾਲੀ ਗਾਂ ਲੱਭਣ ਦੀ ਭਾਲ ਦੇ ਵਿੱਚ ਆ, ਫਿਰ ਬਾਈਆਂ ਨਾਲ ਰਾਬਤਾ ਕਾਇਮ ਕਰ ਲਿਆ ਜੇ। ਕਿੰਨਵਾਂ ਸੂਆ, ਕਿੰਨੇ ਦੁੱਧ ਦੀ ਮਾਲਕਣ ਆ, ਕੀ ਰੇਟ ਆ, ਆਜੋ ਸਾਰੀ ਗੱਲਬਾਤ ਬਾਈ ਦੇ ਨਾਲ ਕਰੀਏ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ,
ਮਹਾਰਾਜ ਸਤਿ ਸ਼੍ਰੀ ਅਕਾਲ ਜੀ। ਤੇ ਘਰ ਪਰਿਵਾਰ ਦੱਸੋ ਪਹਿਲਾਂ।
ਬਹੁਤ ਵਧੀਆ, ਠੀਕ ਠਾਕ।
ਚੜ੍ਹਦੀ ਕਲਾ। ਅੱਛਾ, ਨਾਮ ਦੱਸ ਦਈਏ ਕਿਰਾਂ ਦੀ ਆਪਾਂ ਜਿੱਥੇ ਖੜੇ ਆ?
ਹਾਂਜੀ, ਮੇਰਾ ਨਾਮ ਗੁਰਤੇਜ ਸਿੰਘ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ ਹੈ ਪਿੰਡ ਦਾ, ਤੇ ਘਰੇਲੂ ਸਾਡਾ ਪ- ਪਰ ਕੰਮ ਕਰਦੇ ਹਾਂ ਅਸੀਂ, ਕੋਈ ਅ, ਦੂਜਾ ਹੈ ਨਹੀਂ ਗਾ, ਵਪਾਰ ਲੈਣ ਦਾ ਕੰਮ ਹੈ ਨਹੀਂ ਗਾ ਕੋਈ ਵਾਧੂ।
ਜੀ। ਜੀ ਜੀ ਠੀਕ ਹੈ ਜੀ। ਵੀ ਕੋਈ ਵਪਾਰ ਦਾ ਕੰਮ ਨਹੀਂ।
ਜਦੋਂ ਵਾਧੂ ਪਸ਼ੂ ਦੁੱਧ ਤੋਂ ਹੁੰਦਾ ਉਦੋਂ ਅਸੀਂ ਵੇਚ ਦਿੰਦੇ ਹਾਂ, ਜਾਂ ਜਦੋਂ ਲੋੜ ਹੁੰਦੀ ਉਦੋਂ ਲੈ ਲੈਂਦੇ ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਸਿਆਣੀ ਗੱਲ ਆ। ਅੱਛਾ
ਇਹ ਗਾਂ ਅਸੀਂ ਤਸੱਲੀ ਵਾਲੀ ਥਾਂ ਲਈ ਸੀ, ਅਸੀਂ ਰਿਸ਼ਤੇਦਾਰੀ ਚੋਂ ਲਿਆਂਦੀ ਹੈ।
ਜੀ।
ਚੌਵੀ ਲੀਟਰ ਦੁੱਧ ਉਹਨਾਂ ਨੇ ਸੱਜਰ ਦਾ ਚੋਇਆ ਸੀਗਾ।
ਜੀ।
ਅਸੀਂ ਇਹ ਗਾਂ ਤੋਕੜ ਲੈ ਕੇ ਆਏ ਸੀਗੇ।
ਜੀ।
ਹੁਣ ਸਾਡੇ ਕੋਲ ਦੁੱਧ ਘਰ ਦਾ ਹੋਰ ਹੋ ਗਿਆ ਕਰਕੇ ਤਾਂ ਅਸੀਂ ਇਹ ਵਿਕਾਊ ਕੀਤੀ ਹੈ ਵੀ ਚੰਗੇ ਪੈਸੇ ਚਲੋ ਕਿਤੇ ਹੋਰ ਕਿਤੇ ਲਾਏ ਜਾਂਦੇ ਐ, ਕੰਮ ਆ ਜਾਂਦੇ ਐ।
ਬਿਲਕੁਲ ਜੀ, ਬਿਲਕੁਲ, ਕ- ਕੰਮ ਆ ਜਾਂਦੇ ਆ ਜੀ ਦੋ ਰੁਪਈਏ। ਜੀ ਜੀ ਜੀ
ਤੀਜੇ ਸੂਏ ਇਹਨੇ ਹੁਣ ਸੂਣਾ ਹੈ, ਦੂਜੇ ਸੂਏ ਵਾਲਾ ਕੋਈ ਨਹੀਂ ਇਹਨੇ ਭੰਨਿਆ, ਪੂਰੀ ਜਾਣੀ ਠੀਕ ਠਾਕ ਆ।
ਜੀ। ਵੀ ਸਾਲ ਪਿੱਛੇ ਸੂ ਪੈਂਦੀ ਕਰਮ।
ਹਾਂ, ਜਿਹੜਾ ਇਹਦੇ ਥਣ ਹੈ, ਦੁੱਧ ਹੈ, ਦੁੱਧ ਦੀ ਫੈਟ ਵੀ ਚਾਰ ਛੇ ਆਉਂਦੀ ਰਹੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਥਣ ਥੁਣ ਬੇਚੱਕ ਡਨ ਹੈ, ਕੋਈ ਥਣਾਂ ਦੇ ਵਿੱਚ ਭੂਰ ਛਿੱਟਾ ਨਹੀਂ ਗਾ।
ਜੀ ਜੀ। ਓਕੇ ਦੀ ਰਿਪੋਰਟ ਆ ਜਾਵਾ ਜੀ।
ਓਕੇ ਦੀ ਰਿਪੋਰਟ ਆਈ ਸਾਰੀ।
ਅੱਛਾ, ਇੱਕ ਗੱਲ ਹੋਰ ਆ, ਇਹਦੇ ਟੀਮ ਦਾ ਹੁਣ ਤੁਸੀਂ ਜਦੋਂ ਲੈ ਕੇ ਆਈ, ਤੁਸੀਂ ਤੋਕੜ ਗੱਭਣ ਹੀ ਲਿਆਂਦੀ ਸੀ?
ਹਾਂਜੀ, ਅਸੀਂ ਤੋਕੜ ਗੱਭਣ ਉਦੋਂ ਸਤਾਰਾਂ ਮਹੀਨਿਆਂ ਦੀ।
ਕਿੰਨੇ ਚਿਰ ਦੀ ਗੱਭਣ ਸੀਗੀ ਉਦੋਂ? ਕਿੰਨਾ ਦੁੱਧ ਦੇਈ ਗਈ ਉਦੋਂ ਆਪਣੇ ਕੋਲ?
ਉਦੋਂ ਆਪਣੇ ਕੋਲ ਬਾਰਾਂ ਲੀਟਰ ਦੁੱਧ ਅਸੀਂ ਚੋ ਕੇ ਲਿਆਏ।
ਬਾਰਾਂ ਲੀਟਰ ਦੁੱਧ ਐਨ ਦਿੰਦੀ ਰਹੀ ਉਦੋਂ।
ਹਾਂ, ਦਿੰਦੀ ਰਹੀ ਹੈ।
ਕੀ ਬਾਤ ਆ, ਠੀਕ ਹੈ। ਫਿਰ ਦੁੱਧ ਵੀਹ ਕਿਲੋ ਤੁਹਾਨੂੰ ਕੁਛ ਨਹੀਂ ਕਹਿੰਦਾ ਕਰਮ ਵਾਲੀ ਨੂੰ।
ਤੇ ਹੁਣ ਵੀ ਅਸੀਂ, ਹਾਂ, ਤੇ ਹੁਣ ਵੀ ਸਾਡੇ ਛੱਡੀ ਨੂੰ ਇਹ ਥੋੜਾ ਟਾਈਮ ਹੀ ਹੋਇਆ ਕਿਉਂਕਿ ਸਾਨੂੰ ਦੁੱਧ ਦੀ ਲੋੜ ਸੀਗੀ, ਸਾਨੂੰ ਬਹਿ ਬਾਅਦ ਚ ਮਿਲੀ।
ਠੀਕ ਹੈ, ਦੁੱਧੋਂ ਡਰਾਈ ਵੀ ਥੋੜਾ ਟਾਈਮ ਲਈ।
ਹਾਂ
ਠੀਕ ਹੈ ਜੀ। ਸੂਆ ਇਹਨੇ ਤੀਜਾ ਸੂਣਾ ਵਾ ਐਤਕੀ।
ਹਾਂ, ਤੀਜਾ ਸੂਣਾ ਬਿਲਕੁਲ।
ਠੀਕ ਹੈ ਜੀ, ਠੀਕ ਹੈ।
ਹਾਂ,
ਲੈ ਵੀ ਦਰਸ਼ਕ ਵੀਰੋ, ਤੀਜਾ ਸੂਆ ਇਹਨੇ ਸੂਣਾ ਵਾ। ਕੱਦ ਦੇ ਵਿੱਚ ਬਾਹਲੀ ਉੱਚੀ ਲੰਮੀ ਨਾ ਮੰਨ ਕੇ ਆਇਆ ਜੇ, ਕਿਉਂਕਿ ਤੁਸੀਂ ਦੂਰੋਂ ਆ ਜੇ ਤੇ ਤੁਸੀਂ ਕਹੋ ਬਾਅਦ 'ਚ ਛੋਟੀ ਆ। ਇਹ ਪਹਿਲਾਂ ਦੱਸ ਦਿੰਦਾ, ਹਾਈਟ ਦਰਮਿਆਨੇ ਦੇ ਵਿੱਚ, ਮੀਡੀਅਮ ਸਾਈਜ਼ ਦੇ ਵਿੱਚ, ਅੰਗਾ ਪੈਰਾਂ ਦੀ ਨਜਾਇਜ਼ ਪੱਧਰੀ ਗਾਂ ਵਾ। ਕਿਉਂਕਿ ਜੇ ਤੁਸੀਂ ਘਰੇ ਦੁੱਧ ਪੀਣ ਨੂੰ ਲੈਣੀ ਹੈ ਨਾ ਬਈ, ਮੇਰੇ ਲਈ ਹਿਸਾਬ ਦੇ ਨਾਲ ਤਾਂ ਗਰਮੀ ਦਾ ਗਹਿਣਾ ਤੇ ਤੁਹਾਡੇ ਘਰ ਦਾ ਤੋਹਫਾ, ਤੁਹਾਡੇ ਘਰ ਦਾ ਸ਼ਿੰਗਾਰ ਗਾਂ ਵਾ। ਕਿਉਂਕਿ ਬਈ ਇਹੋ ਜਿਹੀ ਚੀਜ਼ ਕ੍ਰੋਸ ਪਾਉਣ ਦੇ ਵਿੱਚ ਥਣ ਲੇਵੇ ਵਾਲੀ ਛੇਤੀ ਬੁੱਢਾਪਣ ਨਹੀਂ ਦਿਖਾਉਂਦੀ। ਜਿਹੜੀ ਚੀਜ਼ ਇਹਦੇ ਵਿੱਚ ਹੈਗੀ ਉਹ ਕਰਮ ਵਾਲੀ ਦੇ ਵਿੱਚ ਟੌਪ ਕਲਾਸ ਆ। ਲੇਵਾ ਭਾਂਡਾ ਦੇਖੋ ਕਰਾਂ ਦੀ ਐਨ ਓਕੇ ਜਾਂਦੀ ਆ ਮਿੱਤਰੋ। ਰੇਟ ਇਹਦਾ ਜਿਹੜਾ ਮਾਲਕਾਂ ਨੇ ਤੈਅ ਕੀਤਾ ਉਹ ਕਿੰਨਾ ਵਾ ਜੀ?
ਆਪਾਂ ਜੀ ਪਝੱਤਰ ਹਜ਼ਾਰ ਚ ਮਾਨਤਾਨ ਕਰਦੇ ਹਾਂ, ਮਾਨਤਾਨ ਕਰਦੇ ਹਾਂ।
ਪਝੱਤਰ ਹਜ਼ਾਰ ਦੇ ਵਿੱਚ ਮਾਨਤਨ ਕਰ ਦਿਆਂਗੇ। ਠੀਕ ਹੈ ਜੀ, ਪਝੱਤਰ ਹਜ਼ਾਰ ਦੇ ਵਿੱਚ ਮਾਨਤਨ ਹੋ ਜਾਊਗਾ ਬਾਈ।
ਹਾਂ ਹਾਂ,
ਤੇ ਨੰਬਰ ਆਪਾਂ ਸਕਰੀਨ ਦੇ ਉੱਤੇ ਬਾਈ ਉਹਨਾਂ ਦਾ ਲਾ ਵੀ ਦਿਆਂਗੇ ਬਾਈ, ਤੇ ਜਿਹੜੇ ਭਰਾ ਨੂੰ ਚਾਹੀਦੀ ਆ ਤੁਸੀਂ ਨੋਟ ਕਰ। ਬਾਈ ਨੰਬਰ ਕਿੰਨਾ ਆਪਣਾ?
ਨੰਬਰ ਆਪਾਂ ਚੁਰਾਨਵੇਂ ਛੇ ਸੌ ਚੌਂਤੀ ਇਕਿਆਸੀ ਚਾਰ ਸੌ ਛੱਬੀ।
ਜੀ ਚੁਰਾਨਵੇਂ ਛੇ ਸੌ ਚੌਂਤੀ
ਚੌਂਤੀ ਇਕਿਆਸੀ ਚਾਰ ਸੌ ਛੱਬੀ।
ਠੀਕ ਹੈ ਜੀ, ਇਸ ਨੰਬਰ ਤੇ ਕਰ ਲਓ ਤੁਸੀਂ ਬਾਈ ਹੁਣਾਂ ਦੇ ਨਾਲ ਮਿੱਤਰੋ ਰਾਬਤਾ ਕਾਇਮ। ਪਿੰਡ ਹੈਗਾ ਵਾ ਜਿਹੜਾ ਲੰਡੇ, ਜ਼ਿਲ੍ਹਾ ਹੈਗਾ ਵਾ ਮਿੱਤਰੋ ਮੋਗਾ, ਨੇੜੇ ਪਿੰਡ ਹੈਗਾ ਵਾ ਰੋਡੇ। ਤੇ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ।
ਤੇ ਆਪਣਾ ਘਰ ਹੈਗਾ ਪੰਚਾਇਤ ਘਰ ਦੀ ਪਿਛਾੜੀ ਹੈ ਤੇ ਮੂਹਰਲੇ ਪਾਸੇ ਸਿਮੇ ਆ ਜਾਂਦੇ ਆ।
ਜੀ, ਠੀਕ ਹੈ ਜੀ, ਧੰਨਵਾਦ।